ਲੇਕਿਨ ਵੰਦੇ ਭਾਰਤ ਟ੍ਰੇਨ ਆ, ਲੇਕਿਨ ਇੱਥੇ ਜ਼ਿਆਦਾਤਰ ਨਾ ਪਾਰਟੀਆਂ ਦੇ ਸਾਰੇ ਝੰਡੇ ਸਾਨੂੰ ਦਿਖਦੇ ਪਏ, ਕਿਤੇ ਵੀ ਕੋਈ ਤਿਰੰਗਾ ਨਹੀਂ ਲੱਗਿਆ ਹੋਇਆ ਦਿਖਿਆ ਜਾਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਉਧਰੋਂ ਗੱਲ ਕਰ ਰਹੇ ਨੇ ਕਿ ਹਾਂਜੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕਰਵਾਇਆ, ਤੁਹਾਡੇ ਵੱਲ ਵੀ ਕਿਹਾ ਗਿਆ, ਲੇਕਿਨ ਤਿਰੰਗਾ ਕਿਸੇ ਕੋਲ ਵੀ ਨਹੀਂ ਫੜਿਆ ਗਿਆ ਜੀ। ਵੰਦੇ ਭਾਰਤ ਦੀ ਗੱਲ ਹੀ ਨਹੀਂ ਕਿਤੇ ਪਾਸੇ ਹੋ ਰਹੀ, ਹਰ ਪਾਸੇ ਪਾਰਟੀਵਾਦ ਦੀ ਗੱਲ ਹੋ ਰਹੀ ਹੈ।
ਜੇ ਆਪਾਂ ਗੱਲ ਕਰਦੇ ਹਾਂ ਤਿਰੰਗੇ ਦੀ, ਆਪਾਂ ਜਦੋਂ ਪਿੱਛੋਂ ਆਏ ਆ, ਇਹ ਜਿਹੜੀ ਟ੍ਰੇਨ ਹੈਗੀ ਆ ਇਹਦੇ 'ਚ ਕੋਈ ਕਿਸੇ ਪਾਰਟੀ ਦਾ ਨਹੀਂ। ਤੁਸੀਂ ਪਿੱਛੋਂ ਚੱਲਦੇ ਆਓਗੇ, ਤੁਹਾਨੂੰ ਕਾਂਗਰਸੀ ਵੀ ਦਿਖਣਗੇ, ਤੁਹਾਨੂੰ ਆਮ ਆਦਮੀ ਪਾਰਟੀ ਵੀ ਦਿਖੇਗੀ, ਅੱਗੇ ਤੁਹਾਨੂੰ ਅੱਗੇ ਭਾਰਤੀ ਜਨਤਾ ਪਾਰਟੀ ਦੇ ਵੀ ਵਰਕਰ ਤੁਹਾਨੂੰ ਦਿਖਣਗੇ।
ਪੂਰੇ ਆਲ ਓਵਰ ਜਿਹੜਾ ਮਰਜ਼ੀ ਜਾ ਸਕਦਾ, ਇੱਥੇ ਕੋਈ ਵੀ ਤਿਰੰਗਾ ਨਹੀਂ ਹੈ, ਬਲਕਿ ਸਾਰੇ ਇੱਥੇ ਬੀਜੇਪੀ ਦੇ ਝੰਡੇ ਲੱਗੇ ਹੋਏ ਆ।
ਕੱਲਾ ਪ੍ਰਧਾਨ ਮੰਤਰੀ ਨਹੀਂ ਇਹਦੇ ਵਿੱਚ ਕੁਝ ਕਰ ਸਕਦਾ ਹੁੰਦਾ। ਠੀਕ ਹੈ, ਪ੍ਰਧਾਨ ਮੰਤਰੀ ਦਾ ਨਾਂ ਲੈਂਦੇ ਆ, ਪ੍ਰਧਾਨ ਮੰਤਰੀ ਨੇ ਜੇ ਉਹ ਨਾ ਪ੍ਰਧਾਨ ਮੰਤਰੀ ਹੁੰਦੇ ਥੋੜਾ ਚਲਾ ਸਕਦੇ ਸੀਗੇ। ਸਾਡੇ ਐਮਪੀ ਜਿਹੜੇ ਆ, ਜਿਹੜੇ ਇਸ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਆ, ਉਹਨਾਂ ਨੇ ਆਪਣੀ ਜਾ ਕੇ ਉੱਥੇ ਆਵਾਜ਼ ਰੱਖੀ। ਉਹਨਾਂ ਨੂੰ ਦੱਸਿਆ ਸੁਸ਼ੀਲ ਰਿੰਕੂ ਜੀ ਨੇ ਕਿ ਜਲੰਧਰ ਦੇ ਵਿੱਚ ਸਾਨੂੰ ਸਪੈਸ਼ਲੀ ਸਟਾਪੇਜ ਚਾਹੀਦਾ ਔਰ ਇਹ ਸਟਾਪੇਜ ਇੱਥੇ ਹੋ ਰਿਹਾ ਆ।
ਦੇਖੋ ਤੁਸੀਂ ਇੱਕ ਜਲੰਧਰ ਦੀ ਪੋਸ਼ ਮਾਰਕੀਟ ਦੇ ਪ੍ਰਧਾਨ ਹੋ ਹਨਾ, ਤੁਹਾਡਾ ਬਹੁਤ ਲੋਕਾਂ ਨਾਲ ਮਿਲਣਾ ਜੁਲਣਾ ਹੋਏਗਾ, ਬਹੁਤ ਲੋਕਾਂ ਤੁਹਾਨੂੰ ਪੁੱਛਣਾ ਵੀ ਪ੍ਰਧਾਨ ਤੁਸੀਂ ਗਏ ਸੀਗੇ, ਕਿਵੇਂ ਦਾ ਲੱਗਦਾ, ਲੋਕੀ ਤੁਹਾਨੂੰ ਕਈ ਜਾਣੇ ਆ ਕੇ ਪੁੱਛਣਗੇ ਵੀ।
ਵਪਾਰੀ ਜਿੰਨੇ ਵੀ ਆ ਸਾਡੇ, ਉਹਨਾਂ ਨੂੰ ਇਹ ਹੁੰਦਾ ਕਿ ਸਵੇਰੇ ਅਸੀਂ ਦਿੱਲੀ ਜਾਈਏ ਤੇ ਸ਼ਾਮ ਨੂੰ ਵਾਪਸ ਅਸੀਂ ਆਪਣੇ ਘਰ ਪਹੁੰਚ ਜਾਈਏ।
ਵਾਪਸ ਆ
ਮਿਲਣੀ ਹੈ। ਜੇ ਆਪਾਂ ਗੱਲ ਕਰਦੇ ਹਾਂ ਜਲੰਧਰ ਦੀ, ਔਰ ਜਲੰਧਰ ਤੁਹਾਨੂੰ ਪਤਾ ਹੀ ਹੈ ਕਿ ਇੱਕ ਹੱਬ ਹੈਗੀ ਹੈ, ਚਾਹੇ ਉਹ ਸਪੋਰਟਸ ਦੀ ਹੱਬ ਕਹਿ ਲਈਏ, ਚਾਹੇ ਇੰਡਸਟਰੀ ਦੀ ਹੱਬ ਕਹਿ ਲਈਏ।
ਕਿਸੇ ਜਗ੍ਹਾ ਤੇ ਮੋਦੀ ਸਰਕਾਰ ਦੀ ਬੱਲੇ ਬੱਲੇ ਹੋ ਰਹੀ ਹੈ ਕਿ ਕਿਸੇ ਜਗ੍ਹਾ ਤੇ ਕਹਿ ਲਓ ਕਿ ਸੁਸ਼ੀਲ ਰਿੰਕੂ ਜੋ। ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕੈਸਰ ਤੁਹਾਡੇ ਨਾਲ, ਜਿੱਥੇ ਵੰਦੇ ਭਾਰਤ ਟ੍ਰੇਨ ਅੱਜ jalandharcantt ਸਟੇਸ਼ਨ ਬਣ ਗਿਆ, ਉਸ ਤੋਂ ਬਾਅਦ ਫਗਵਾੜਾ ਹੋਏਗਾ, ਲੁਧਿਆਣਾ ਹੋਏਗਾ। ਪਿੱਛੇ ਦੇਖ ਸਕਦੇ ਹੋ ਕਿ ਤਿਆਰੀਆਂ ਪੂਰੀਆਂ, ਸਵਾਗਤ ਕਰਨਾ ਹੈ ਵੰਦੇ ਭਾਰਤ ਟ੍ਰੇਨ ਦਾ। ਲੇਕਿਨ ਸਾਡੇ ਨਾਲ ਬਾਈ ਹੋਣੇ ਬੈਠੇ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ ਜੀ?
ਠੀਕ ਠਾਕ, ਠੀਕ ਠਾਕ। ਹੁਣ ਜਲੰਧਰ ਕੈਂਟ ਇਹਦਾ ਕਹਿ ਲਓ ਕਿ ਇੱਕ ਸਟਾਪੇਜ ਬਣ ਗਿਆ, ਇਹ ਕਹਿ ਲਓ ਕਿ ਟ੍ਰੇਨ ਨਵੀਂ ਚਲਾ ਦਿੱਤੀ ਗਈ, ਅੰਮ੍ਰਿਤਸਰ ਤੋਂ ਦਿੱਲੀ ਜਾਣੀ, ਅੰਮ੍ਰਿਤਸਰ ਹੋ ਗਿਆ, ਜਲੰਧਰ ਕੈਂਟ ਹੋ ਗਿਆ, ਫਗਵਾੜਾ ਹੋ ਗਿਆ, ਫਿਰ ਅੱਗੇ ਸਟਾਪੇਜ ਬਣਨਾ ਲੁਧਿਆਣਾ। ਜਿਹੜੀ ਗੱਲ ਸਾਹਮਣੇ ਆਈ ਸੀਗੀ ਕਿ ਪਹਿਲਾਂ ਇਹ ਸਟਾਪੇਜ ਸੀਗੇ ਨਹੀਂ, ਲੇਕਿਨ ਬਾਅਦ ਚ ਸਟਾਪੇਜ ਬਣਾਏ ਗਏ ਸੀਗੇ।
ਪਹਿਲਾਂ ਤਾਂ ਇਦਾਂ ਆ ਕਿ ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 8 ਟ੍ਰੇਨਾਂ, 2 ਅੰਮ੍ਰਿਤ ਭਾਰਤ ਤੇ 6 ਜਿਹੜੀਆਂ ਨੇ ਵੰਦੇ ਭਾਰਤ ਜੋ ਟ੍ਰੇਨਾਂ ਦਿੱਤੀਆਂ ਹੈਗੀਆਂ ਨੇ ਪੰਜਾਬ ਨੂੰ, ਔਰ ਜੋ ਕਿ ਪੰਜਾਬ ਤੋਂ ਵੱਖ-ਵੱਖ ਜਿੱਦਾਂ ਕਟਰਾ ਵੈਸ਼ਨੋ ਦੇਵੀ ਤੋਂ ਔਰ ਅੰਮ੍ਰਿਤਸਰ ਜਾਂਦਿਆਂ ਹੋਇਆਂ ਸਾਰੇ ਹੀ ਤੀਰਥ ਸਥਾਨਾਂ ਤੇ ਜਾਣੀਆਂ ਹੈਗੀਆਂ ਨੇ।
ਵੰਦੇ ਭਾਰਤ।
ਔਰ ਉਹਦੇ ਨਾਲ ਜਿੱਥੇ ਕਿ ਆਮ ਪਬਲਿਕ ਨੂੰ ਤੇ ਸਹੂਲਤ ਮਿਲਣੀ ਮਿਲਣੀ ਹੈ, ਜੋ ਵਪਾਰੀ ਵਰਗ ਹੈ ਉਹਨੂੰ ਜੋ ਕਿ ਬਹੁਤ ਜ਼ਿਆਦਾ ਸਹੂਲਤ ਮਿਲਣੀ ਹੈ। ਜੇ ਆਪਾਂ ਗੱਲ ਕਰਦੇ ਹਾਂ ਜਲੰਧਰ ਦੀ, ਔਰ ਜਲੰਧਰ ਤੁਹਾਨੂੰ ਪਤਾ ਹੀ ਹੈ ਕਿ ਇੱਕ ਹੱਬ ਹੈਗੀ ਹੈ, ਚਾਹੇ ਉਹ ਸਪੋਰਟਸ ਦੀ ਹੱਬ ਕਹਿ ਲਈਏ, ਚਾਹੇ ਇੰਡਸਟਰੀ ਦੀ ਹੱਬ ਕਹਿ ਲਈਏ, ਠੀਕ ਹੈ। ਜਦੋਂ ਇਹ ਵਪਾਰੀਆਂ ਨੂੰ ਜਦੋਂ ਕਿਸੇ ਵੀ ਚੀਜ਼ ਦਾ ਲਾਭ ਮਿਲੇਗਾ, ਤੇ ਜੇ ਵਪਾਰੀਆਂ ਨੂੰ ਲਾਭ ਮਿਲਦਾ ਤੇ ਆਮ ਪਬਲਿਕ ਨੂੰ ਜਿਹੜਾ ਆ ਉਹਦਾ ਲਾਭ ਹੋਣਾ ਹੀ ਹੋਣਾ ਹੈ ਜੀ ਉਹ ਤਾਂ, ਠੀਕ ਹੈ।
ਆਮਦਨ ਚ ਵਾਧਾ ਹੋਣ ਨਾਲੇ।
ਬਾਕੀ ਜਿਹੜੀ ਆਪਾਂ ਗੱਲ ਕਰਦੇ ਹਾਂ ਸਟਾਪੇਜ ਦੀ, ਠੀਕ ਹੈ, ਜਿਹੜੀ ਆਮ ਜਨਤਾ ਜਾਂ ਜਿਹੜਾ ਵਪਾਰੀ ਪੱਖ ਹੁੰਦਾ ਨਾ, ਜੇ ਇੱਕ ਵਿੱਚ ਨਾਮ ਆ ਗਿਆ ਨਾ, ਠੀਕ ਹੈ, ਕਿ ਇਹ ਟ੍ਰੇਨਾਂ ਚੱਲੀਆਂ ਨੇ, ਠੀਕ ਹੈ, ਇਹਦੇ ਨਾਲ ਹਰ ਇੱਕ ਬੰਦੇ ਨੂੰ ਜਿਹੜਾ ਆ ਕਿ ਇਹਦਾ ਲਾਭ ਹੀ ਮਿਲਣਾ ਹੈਗਾ ਆ। ਜਦੋਂ ਕੋਈ ਚੀਜ਼ ਹੁੰਦੀ ਹੈ ਨਾ, ਤੇ ਉਦੋਂ ਉਸ ਚੀਜ਼ ਦਾ ਸਾਰਾ ਹੀ ਮਤਲਬ ਕਹਿਣ ਦਾ ਕਿ ਵਿਉਰਾ ਦਿੱਤਾ ਜਾਂਦਾ ਆ ਕਿ ਇਹ ਜਿਹੜੀ ਟ੍ਰੇਨ ਕਿੱਥੇ ਰੁਕਣੀ ਆ, ਕਿੱਥੇ ਨਹੀਂ ਰੁਕਣੀ ਹੈਗੀ।
ਮੈਂ ਜਦੋਂ, ਕਿਉਂਕਿ ਆਪਾਂ ਆਏ ਵੀ ਨਾ, ਸਾਨੂੰ ਜਦੋਂ ਪਤਾ ਲੱਗਿਆ ਕਿ ਅੱਜ ਇੱਥੇ ਰੁਕਣਾ, ਅੱਜ ਪ੍ਰੋਗਰਾਮ ਚੱਲ ਰਿਹਾ, ਦੇਖੋ ਸਵਾਗਤ ਹੋ ਰਿਹਾ। ਹੁਣ ਵੰਦੇ ਭਾਰਤ ਟ੍ਰੇਨ ਆ, ਠੀਕ ਹੈ, ਮੰਨ ਲਓ ਕਿ ਮੌਜੂਦਾ ਸਰਕਾਰ ਜਿਹੜੀ ਸੈਂਟਰ ਦੀ ਹੈਗੀ ਆ, ਮੋਦੀ ਸਰਕਾਰ ਆ, ਬੀਜੇਪੀ ਸਰਕਾਰ ਆ ਨਾ, ਲੇਕਿਨ ਇੱਥੇ ਜਦੋਂ ਅਸੀਂ ਆ ਪਿੱਛੇ ਵੀ ਤੁਹਾਨੂੰ ਦਿਖਾ ਦਿੰਦਾ, ਪਿੱਛੇ ਜੋ ਦੇਖ ਸਕਦੇ, ਇੱਥੇ ਕੋਈ ਵੀ ਤਿਰੰਗਾ ਨਹੀਂ ਲੱਗਿਆ ਹੋਇਆ, ਬਲਕਿ ਸਾਰੇ ਬੀਜੇਪੀ ਦੇ ਝੰਡੇ ਲੱਗੇ ਹੋਏ ਆ। ਹਾਲਾਂਕਿ ਫਾਇਦਾ ਇਹ ਕਿਸੇ ਪਾਰਟੀ ਵੱਲੋਂ ਤਾਂ ਜਾਂ ਕਿਸੇ ਪਾਰਟੀ ਪੱਖ ਨੂੰ ਤਾਂ ਕੀਤਾ ਨਹੀਂ ਗਿਆ, ਇਹ ਤਾਂ ਪੂਰੇ ਆਲ ਓਵਰ ਜਿਹੜਾ ਮਰਜ਼ੀ ਜਾ ਸਕਦਾ। ਇੱਥੇ ਕੋਈ ਵੀ ਤਿਰੰਗਾ ਨਹੀਂ ਹੈ, ਬਲਕਿ ਸਾਰੇ ਇੱਥੇ ਬੀਜੇਪੀ ਦੇ ਝੰਡੇ ਲੱਗੇ ਹੋਏ ਆ।
ਜੇ ਆਪਾਂ ਗੱਲ ਕਰਦੇ ਹਾਂ ਤਿਰੰਗੇ ਦੀ, ਆਪਾਂ ਜਦੋਂ ਪਿੱਛੋਂ ਆਏ ਆ, ਇਹ ਜਿਹੜੀ ਟ੍ਰੇਨ ਹੈਗੀ ਆ, ਇਹਦੇ 'ਚ ਕੋਈ ਕਿਸੇ ਪਾਰਟੀ ਦਾ ਨਹੀਂ। ਤੁਸੀਂ ਪਿੱਛੋਂ ਚੱਲਦੇ ਆਓਗੇ, ਤੁਹਾਨੂੰ ਕਾਂਗਰਸੀ ਵੀ ਦਿਖਣਗੇ, ਤੁਹਾਨੂੰ ਆਮ ਆਦਮੀ ਪਾਰਟੀ ਵੀ ਦਿਖੇਗੀ, ਅੱਗੇ ਤੁਹਾਨੂੰ ਅੱਗੇ ਭਾਰਤੀ ਜਨਤਾ ਪਾਰਟੀ ਦੇ ਵੀ ਵਰਕਰ ਤੁਹਾਨੂੰ ਦਿਖਣਗੇ।
ਮੈਂ ਉਹੀ ਗੱਲ ਕਰ ਰਿਹਾ ਕਿ ਜਿੱਥੇ ਕਿ ਵੰਦੇ ਭਾਰਤ ਟ੍ਰੇਨ ਆ, ਆਪਾਂ ਕਿਸੇ ਨੇ ਇੱਕ ਪਾਰਟੀ ਪੱਖ ਨੂੰ ਲੈ ਕੇ ਤੁਰਦੇ ਨਹੀਂ ਹੈਗੇ, ਹਨਾ, ਉਹ ਟ੍ਰੇਨ ਆ, ਹਰ ਕੋਈ ਚ ਸਫ਼ਰ ਕਰੇਗਾ। ਤੇ ਜਦੋਂ ਇਹੀ ਹੋਇਆ ਸੀ, ਮੈਨੂੰ ਲੱਗਾ ਕਿ ਇਹ ਸਵਾਲ ਇੱਕ ਬਣਦਾ ਜ਼ਰੂਰ, ਮੈਂ ਜ਼ਰੂਰ ਪੁੱਛਣਾ ਚਾਹੂੰਗਾ ਤੁਹਾਨੂੰ। ਚਲੋ ਠੀਕ ਹੈ, ਤੁਹਾਡਾ ਆਪਣਾ ਵੀ ਸਹੀ ਹੈ ਪੱਖ। ਹੁਣ ਦੂਸਰੀ ਗੱਲ ਇਹ ਹੋ ਗਈ ਕਿ ਇਸ ਤੋਂ ਬਾਅਦ ਸਟਾਪੇਜ ਜਿਹੜੇ ਆ, ਤੁਸੀਂ ਅੱਗੇ ਨਾਲ ਜਾ ਰਹੇ ਹੋ, ਸਫ਼ਰ ਕਰ ਰਹੇ ਹੋ ਜੀ?
ਮੈਂ ਸਫ਼ਰ ਕਰ ਰਿਹਾ ਜੀ।
ਚਲੋ।
ਠੀਕ ਹੈ, ਮੈਂ ਲੁਧਿਆਣੇ ਤੱਕ ਨਾਲ ਜਾਵਾਂਗਾ ਜੀ।
ਠੀਕ ਹੈ।
ਠੀਕ ਹੈ, ਤੇ ਆਪਾਂ ਦੇਖਦੇ ਹਾਂ, ਜੇ ਅਸੀਂ ਦੇਖਾਂਗੇ ਤੇ ਅਸੀਂ ਆਮ ਪਬਲਿਕ ਨੂੰ ਜਿਹੜਾ ਆ ਕਿ ਅਗਾਹ ਕਰਾਂਗੇ ਕਿ ਇਹ ਚੰਗੀ ਆ ਕਿ ਨਹੀਂ, ਮਾੜੀ ਹੈਗੀ ਆ, ਕਿ ਮੁੜ ਕੇ ਪਿੱਛੇ ਕੀ ਕਹਿੰਦੇ ਬਸਤੇ ਟੰਗੇ ਹੋਣ ਤੇ ਹੋਰ ਵਧੀਆ ਨਹੀਂ ਲੱਗਣਾ।
ਦੇਖੋ, ਤੁਸੀਂ ਇੱਕ ਜਲੰਧਰ ਦੀ ਪੋਸ਼ ਮਾਰਕੀਟ ਦੇ ਪ੍ਰਧਾਨ ਹੋ, ਹਨਾ, ਤਾਂ ਤੁਹਾਡਾ ਬਹੁਤ ਲੋਕਾਂ ਨਾਲ ਮਿਲਣਾ ਜੁਲਣਾ ਹੋਏਗਾ, ਬਹੁਤੇ ਲੋਕਾਂ ਨੇ ਤੁਹਾਨੂੰ ਪੁੱਛਣਾ ਵੀ ਪ੍ਰਧਾਨ ਤੁਸੀਂ ਗਏ ਸੀਗੇ, ਕਿਵੇਂ ਦਾ ਲੱਗਦਾ? ਲੋਕੀ ਤੁਹਾਨੂੰ ਕਈ ਜਾਣੇ ਆ ਕੇ ਪੁੱਛਣਗੇ ਵੀ ਤੁਸੀਂ।
ਐਸੇ ਕਰਕੇ ਹੀ ਜਾ ਰਹੇ ਆ ਕਿ ਜੇ ਅਸੀਂ ਕਿਸੇ ਨੂੰ ਸਹੀ ਗਾਈਡ ਨਹੀਂ ਕਰਾਂਗੇ ਤੇ ਫਿਰ ਆਮ ਪਬਲਿਕ ਦਾ ਕੀ ਬਣੂਗਾ? ਤੇ ਤੁਹਾਡਾ ਧੰਨਵਾਦ ਹੈ, ਤੁਸੀਂ ਵਾਇਰਲ ਟੀਵੀ ਤੋਂ ਆਏ ਜੇ। ਤੁਸੀਂ ਟੀਵੀ ਦਾ ਨਾਮ ਬਹੁਤ ਵਧੀਆ ਰੱਖਿਆ, viral.
Viral post.
Viral post ਜਿਹੜਾ ਰੱਖਿਆ ਆ, ਤੇ ਦੇਖੋ ਵਾਇਰਲ ਜਦੋਂ ਹੋਣੀ ਆ ਤੇ ਪੋਸਟ ਆਪੇ ਬਣ ਜਾਣੀ ਆ। ਠੀਕ ਹੈ, ਤੁਹਾਡਾ ਧੰਨਵਾਦ ਆ।
ਆਮ ਆਦਮੀ ਪਾਰਟੀ ਤੋਂ ਬਹੁਤ ਸਾਰੇ ਆਗੂ ਜਿਹੜੇ ਨੇ ਅੱਜ ਕੈਂਟ ਸਟੇਸ਼ਨ ਤੇ ਪਹੁੰਚੇ ਨੇ। ਸਭ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਜਲੰਧਰ ਦੇ ਵਿੱਚ ਵੰਦੇ ਮਾਤਰਮ ਟ੍ਰੇਨ ਕਹਿ ਲਓ ਕਿ ਵੰਦੇ ਭਾਰਤ ਟ੍ਰੇਨ ਜਿਹੜੀ, ਉਹ ਵੀ ਜਲੰਧਰ 'ਚ ਸਟਾਪੇਜ ਬਣ ਗਿਆ, ਫਗਵਾੜਾ ਹੋ ਗਿਆ, ਲੁਧਿਆਣਾ, ਅੰਮ੍ਰਿਤਸਰ ਚੱਲੇਗੀ। ਇੱਕ ਕਹਿ ਲਓ ਕਿ ਲੋਕਾਂ ਨੂੰ ਸਹੂਲਤ ਤਾਂ ਮਿਲਣੀ ਮਿਲਣੀ ਹੈ। ਹੁਣ ਜਿਹੜੇ ਵਪਾਰੀ ਲੋਕ ਕਹਿੰਦੇ ਨੇ ਕਿ ਸਾਡੇ ਲਈ ਇੱਕ ਬੜਾ ਸੁਖਾਲਾ ਕਦਮ ਹੋ ਗਿਆ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਭਗਵੰਤ ਮਾਨ ਸਰਕਾਰ ਦਾ, ਉਹਨਾਂ ਦਾ ਤੇ ਸੁਸ਼ੀਲ ਰਿੰਕੂ ਜੀ, ਬਾਬਾ ਜੀ ਸੀਚੇਵਾਲ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਵੰਦੇ ਮਾਤਰਮ ਟ੍ਰੇਨ ਦਾ ਜਿਹੜਾ ਬਿਆਸ, ਜਲੰਧਰ ਆਪਣਾ ਔਰ ਫਗਵਾੜਾ, ਇਹਨਾਂ ਥਾਵਾਂ ਤੇ, ਲੁਧਿਆਣਾ, ਇਹ ਜਿਹੜੇ ਆ ਸਟਾਪੇਜ ਕਰਵਾਏ ਆ।
ਕਿਉਂਕਿ ਵਪਾਰੀ ਜਿੰਨੇ ਵੀ ਆ ਸਾਡੇ, ਉਹਨਾਂ ਨੂੰ ਇਹ ਹੁੰਦਾ ਕਿ ਸਵੇਰੇ ਅਸੀਂ ਦਿੱਲੀ ਜਾਈਏ ਤੇ ਸ਼ਾਮ ਨੂੰ ਵਾਪਸ ਅਸੀਂ ਆਪਣੇ ਘਰ ਪਹੁੰਚ ਜਾਈਏ। ਪਹਿਲਾਂ ਇਸ ਤੋਂ ਸ਼ਤਾਬਦੀ ਚੱਲਦੀ ਸੀਗੀ, ਜਿਹੜੀ ਬਹੁਤ ਰਸ਼ ਹੋਣ ਕਰਕੇ ਉਹਦੇ 'ਚ ਕਈ ਵਾਰੀ ਬਹੁਤ ਜਿਹੜੀਆਂ ਸਵਾਰੀਆਂ, ਉਹਨਾਂ ਨੂੰ ਸੀਟ ਨਹੀਂ ਮਿਲਦੀਆਂ ਸੀਗੀਆਂ। ਹੁਣ ਇਹ ਜਿਹੜੀ ਟ੍ਰੇਨ ਚੱਲਣ ਦੇ ਨਾਲ ਜਿਹੜਾ ਰਸ਼ ਆ ਉਹ ਵੰਡਿਆ ਜਾਏਗਾ ਔਰ ਵਪਾਰੀਆਂ ਨੂੰ ਆਸਾਨੀ ਹੋ ਜਾਏਗੀ ਔਰ ਆਪਣਾ ਜਿੱਥੇ ਉਹ ਵਪਾਰ ਅੱਛੇ ਤਰੀਕੇ ਨਾਲ ਕਰ ਸਕਣਗੇ, ਉੱਥੇ ਆਮ ਲੋਕ ਜਿਹੜੇ ਆ ਦਿੱਲੀ ਨੂੰ ਜਾਣ ਵਾਲੇ, ਏਅਰਪੋਰਟ ਨੂੰ ਜਾਣ ਵਾਲੇ, ਉਹ ਲੋਕਾਂ ਨੂੰ ਇੱਕ ਬਹੁਤ ਵੱਡੀ ਸਹੂਲਤ ਮਿਲ ਜਾਏਗੀ। ਔਰ ਇਸ ਤੇ ਮੈਂ ਸਾਰੇ ਹੀ ਆਪਣੇ ਐਮਪੀ ਸਾਹਿਬ ਸੁਸ਼ੀਲ ਰਿੰਕੂ ਜੀ, ਬਾਬਾ ਜੀ ਸੀਚੇਵਾਲ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਪੈਸ਼ਲੀ ਭਗਵੰਤ ਮਾਨ ਸਰਕਾਰ, ਜਿਨ੍ਹਾਂ ਨੇ ਇਹ ਉਪਰਾਲੇ ਕੀਤੇ।
ਮੈਂ ਇੱਕ ਸਵਾਲ ਹੈ ਜੀ, ਕਿਉਂਕਿ ਜਦੋਂ ਅਸੀਂ ਇੱਥੇ ਆਏ ਨਾ, ਸ਼ੁਰੂਆਤੀ ਤੌਰ ਤੇ ਹੀ ਦੇਖਿਆ, ਸਾਰਾ ਘੁੰਮਿਆ ਤੇ ਵੰਦੇ ਭਾਰਤ ਟ੍ਰੇਨ ਆ ਰਹੀ ਹੈ, ਜਿਵੇਂ ਕਿ ਹੁਣ ਆਪਣੇ ਸਟੇਸ਼ਨ, ਆਪਾਂ jalandharcantt station ਤੇ ਖੜੇ ਆ, ਲੇਕਿਨ ਵੰਦੇ ਭਾਰਤ ਟ੍ਰੇਨ ਆ, ਲੇਕਿਨ ਇੱਥੇ ਜ਼ਿਆਦਾਤਰ ਨਾ ਪਾਰਟੀਆਂ ਦੇ ਸਾਰੇ ਝੰਡੇ ਸਾਨੂੰ ਦਿਖਦੇ ਪਏ, ਕਿਤੇ ਵੀ ਕੋਈ ਤਿਰੰਗਾ ਨਹੀਂ ਲੱਗਿਆ ਹੋਇਆ ਦਿਖਿਆ ਜਾਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਉਧਰੋਂ ਗੱਲ ਕਰ ਰਹੇ ਨੇ ਕਿ ਹਾਂਜੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕਰਵਾਇਆ, ਤੁਹਾਡੇ ਵੱਲ ਵੀ ਕਿਹਾ ਗਿਆ, ਲੇਕਿਨ ਤਿਰੰਗਾ ਕਿਸੇ ਕੋਲ ਵੀ ਨਹੀਂ ਫੜਿਆ ਗਿਆ ਜੀ। ਵੰਦੇ ਭਾਰਤ ਦੀ ਗੱਲ ਹੀ ਨਹੀਂ ਕਿਸੇ ਪਾਸੇ ਹੋ ਰਹੀ, ਹਰ ਪਾਸੇ ਪਾਰਟੀਵਾਦ ਦੀ ਗੱਲ ਹੋ ਰਹੀ ਹੈ।
ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਹੁੰਦੇ ਆ, ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ। ਜਿੰਨੀਆਂ ਸਕੀਮਾਂ ਚੱਲਣੀਆਂ ਉਹ ਪ੍ਰਧਾਨ ਮੰਤਰੀ ਨੇ ਚਲਾਣੀਆਂ, ਲੇਕਿਨ ਸਟੇਟਾਂ ਦੀ ਸਹਿਯੋਗ ਦੇ ਨਾਲ ਜਿੰਨੇ ਮੰਤਰੀ ਆ, ਜਿਹੜੇ ਸਾਡੇ ਆਪਣੇ ਐਮਪੀ, ਮੈਂਬਰ ਪਾਰਲੀਮੈਂਟ ਆ, ਉਹਨਾਂ ਸਾਰਿਆਂ ਦਾ ਸਹਿਯੋਗ ਹੋਣਾ। ਕੱਲਾ ਪ੍ਰਧਾਨ ਮੰਤਰੀ ਨਹੀਂ ਇਹਦੇ ਵਿੱਚ ਕੁਝ ਕਰ ਸਕਦਾ ਹੁੰਦਾ। ਇਹ ਦੇਸ਼ ਆ, ਸਰਕਾਰ ਆ, ਜਿਹੜੀ ਸਰਕਾਰ ਨੇ ਉਹਨਾਂ ਦੇ ਨਾਲ ਚੱਲਣਾ ਆ। ਠੀਕ ਹੈ, ਪ੍ਰਧਾਨ ਮੰਤਰੀ ਦਾ ਨਾਂ ਲੈਂਦੇ ਆ, ਪ੍ਰਧਾਨ ਮੰਤਰੀ ਨੇ ਜੇ ਉਹ ਨਾ ਪ੍ਰਧਾਨ ਮੰਤਰੀ ਹੁੰਦੇ ਥੋੜਾ ਚਲਾ ਸਕਦੇ ਸੀਗੇ। ਸਰਕਾਰ ਦੇ ਵਿੱਚ ਜਿਹਦੇ ਕੋਲੇ ਬਾਗਡੋਰ ਆ, ਉਹਨੇ ਚਲਾਣੀ ਹੁੰਦੀ ਆ। ਜਦੋਂ ਦੂਜੀ ਸਰਕਾਰ, ਅੱਜ ਭਗਵੰਤ ਮਾਨ ਜੀ ਦੀ ਸਰਕਾਰ ਆ ਤੇ ਪੰਜਾਬ ਦੇ ਵਿੱਚ ਹਰ ਕੰਮ ਉਹਨਾਂ ਦੇ ਥੱਲੇ ਕੀਤਾ ਜਾ ਰਿਹਾ ਔਰ ਉਹਨਾਂ ਦੇ ਹੁਕਮਾਂ ਦੇ ਨਾਲ ਹੁੰਦਾ ਆ। ਸੋ ਬਾਕੀ ਅਸੀਂ ਵੀ ਸਾਰੇ ਉਹਦੇ ਹਿੱਸੇਦਾਰ ਆ, ਇੱਕ ਕੋਈ ਬੰਦੇ ਦੂਜੇ ਨਹੀਂ ਹਿੱਸੇਦਾਰ। ਔਰ ਸਾਡੇ ਐਮਪੀ ਜਿਹੜੇ ਆ, ਜਿਹੜੇ ਇਸ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਆ, ਉਹਨਾਂ ਨੇ ਆਪਣੀ ਜਾ ਕੇ ਉੱਥੇ ਆਵਾਜ਼ ਰੱਖੀ। ਉਹਨਾਂ ਨੂੰ ਦੱਸਿਆ ਸੁਸ਼ੀਲ ਰਿੰਕੂ ਜੀ ਨੇ ਕਿ ਜਲੰਧਰ ਦੇ ਵਿੱਚ ਸਾਨੂੰ ਸਪੈਸ਼ਲੀ ਸਟਾਪੇਜ ਚਾਹੀਦਾ ਔਰ ਇਹ ਸਟਾਪੇਜ ਇੱਥੇ ਹੋ ਰਿਹਾ ਆ ਔਰ ਉਹਦੇ ਨਾਲ ਅਸੀਂ ਸਾਰੇ ਸਾਰੇ ਖੁਸ਼ ਹਾਂ। ਜਲੰਧਰ ਦੇ ਵਪਾਰੀ ਖੁਸ਼ ਆ, ਹੋਰ ਲੋਕ ਜਿਨ੍ਹਾਂ ਨੇ ਦਿੱਲੀ ਜਾਣਾ ਆਉਣਾ ਉਹ ਖੁਸ਼ ਆ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਧੰਨਵਾਦ ਜੀ।